ਡੈਡੀ ਜੀ।
ਫੇਰ ਨੇ।
ਮੇਰਾ ਡੈਡੀ ਬੜਾ ਚੰਗਾ ਹੈ। ਅੱਛਾ ਡੈਡੀ, ਮੈਨੂੰ ਇੱਕ ਗੱਲ ਦੱਸ, ਜਦੋਂ ਮੇਰਾ ਜਨਮ ਹੋਇਆ ਤੈਨੂੰ ਕਿੰਨੀ ਖੁਸ਼ੀ ਹੋਈ? ਉਹ ਮੈਨੂੰ ਵਾਕਿਆ ਸੁਣਾ।
ਖੁਸ਼ੀ ਉਦੋਂ ਹੀ ਹੋਈ ਆ।
ਹਮ, ਅੱਖਾਂ ਦਾ ਰੂਪ ਦੇਖ, ਓਏ ਹੋਏ, ਗੱਗੂ ਗੁੱਗੂ ਗਿੱਲ ਹੀ ਆ।
ਜਾ ਚੱਲ ਜਾ। ਕੁੱਤਾ ਸਾਲਾ, ਜਾ ਦੌੜ ਜਾ।
ਨਹੀਂ, ਮਜ਼ਾਕ ਦੀ ਗੱਲ ਨਹੀਂ, ਸਾਰੇ ਕਹਿੰਦੇ ਕਿ ਗੁੱਗੂ ਗਿੱਲ ਦਾ ਭੁਲੇਖਾ ਪੈਂਦਾ।
ਪੰਪ ਦਾ ਦੇਖ ਸਾਲਾ ਚੜਦਾ।
ਨਹੀਂ ਹੈ। ਹਾਂ, ਹੁਣ ਉਹੀ ਲਵਾਉਣਾ ਚਾਦਰ ਕੁੜਤਾ ਲਵਾ ਕੇ।
ਉਹ ਚਾਦਰ ਕੋਟ ਤੇ ਚੱਲੂ ਗਿਆ ਆਰਾਮ ਫੇ। ਚੱਲ ਚੱਲ ਦੌੜ ਦੌੜ
ਫੋਟੋ ਜਿਹੜੀ ਪਾਈ ਦੀ ਹੈ ਨਾ, ਉਹ ਕਹਿੰਦੇ ਅੱਖਾਂ ਦਾ ਰੋਬ ਕਿਤੇ।
ਜਾ।
ਓਏ ਹੋਏ ਹੋਏ ਹੋਏ, ਓਏ ਹੋਏ, ਗੁੱਗੂ ਗਿੱਲ ਫੇਲ ਕਰਤਾ ਯਾਰ।
ਨੀਤ ਜਾ ਚੱਲ।
ਜੇ ਨਾ ਗਦਰ ਫਿਲਮ ਹੁਣ ਬਣਦੀ ਇਸ ਟਾਈਮ 'ਚ ਤਾਂ ਡੈਡੀ ਨੂੰ ਵਿਲਨ ਲੈਣਾ ਸੀ।
ਜੇ ਜੇ ਹੁਣ ਬਣਦੀ ਤਾਂ ਬਣੇ ਨਹੀਂ ਸਕਦੀ ਸੀ। ਉਹ ਜਿਹੜੀ ਪਹਿਲਾਂ ਪਹਿਲਾਂ ਬਣਾ ਗਿਆ ਬਣਾ ਗਿਆ, ਹੁਣ ਨਹੀਂ ਉਹ ਬਣ ਸਕਦੀ ਸੀ।
ਡੈਡੀ ਡੈਡੀ ਨੂੰ ਵਿਲਨ ਲੈਣਾ ਸੀ ਉਹਨੇ ਗੱਬਰ।
ਮੈਂ ਤਾਂ
ਇਹ ਤਾਂ ਰੋਂਦਾ ਵਾਲਾ ਪਟਾ ਪਾਇਆ ਉਹਨਾਂ ਦੀ।
ਹਾਂ।
ਐਸਾ ਬਾ
ਜਾ ਚੱਲ ਜਾ।
ਕਿਤਨੇ ਆਦਮੀ ਥੇ?
ਚੱਲ ਜਾ ਚੱਲ ਜਾ। ਸਾਡੇ ਲਈ ਤਾਂ ਇੱਕੋ ਹੀ ਬਥੇਰਾ, ਬਹੁਤਿਆਂ ਦੀ ਲੋੜ ਹੀ ਨਹੀਂ।